ਕਰੂਗਾ ਇਸ ਸਮੇਂ ਬੱਲ ਨੂੰ, ਇਹ ਵੀ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਹੈ। ਕੌਣ? ਅਬੈਦੁੱਲਾ ਸਰਗੋਧੇ ਵਾਲਾ ਰਾਜਪੂਤ, ਰਾਜਪੂਤ, ਰਾਜਪੂਤ। ਹਾਂ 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 ਹਾਂ, ਕਮਾਲ ਕਰਦਾ ਹੋਇਆ
ਆ ਕਰਕੇ ਸੱਤ ਅੱਠ ਸੈਕਿੰਡ ਦੇ ਵਿੱਚ ਅੱਠ ਕਿੱਲਿਆਂ ਦੀ ਵਾਟ ਕਰਦੇ, ਪਰ ਉਹ ਦੇਖਦੇ ਆ ਵੀ ਉਹ ਕਬੱਡੀ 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 ਕਬੱਡੀ।
ਏ ਹਾਂ ਹਾਂ, ਸੱਤੂ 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 ਸੱਤੂ, ਆਪਣੇ ਦੰਦ ਚੀਨ ਵੀ ਕੰਧ ਵਰਗੀ ਮਜ਼ਬੂਤੀ ਨੇ। ਆ ਪੈ ਗਈ ਪੁੱਠੀ ਕੈਂਚੀ ਗੱਲ ਕਸੂਤੀ ਨੇ, ਆ ਪੈ ਗਈ ਪੁੱਠੀ ਕੈਂਚੀ ਗੱਲ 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 ਗੱਲ। ਆ ਮੁੰਡਾ ਕਮਾਲ ਕਰਦਾ ਹੋਇਆ। ਕਬੱਡੀ ਕਬੱਡੀ।
ਚਾਹੇ ਸੈਂਸਿਟਿਵ ਦੀ ਗੱਲ ਹੈ ਸਰਜੀਤ ਸਿੰਘ ਮਾਈ ਸਾਹਿਬ। ਉਹ ਮੰਨਾ ਬਾਲਣਾ ਵਾਲਾ ਜੱਗੂ, ਇਹ ਸੈਮੀ ਫਾਈਨਲ ਆ ਸ਼ੇਰਾ, ਉਹ ਸੈਮੀ ਫਾਈਨਲ ਆ। ਉਹ ਸਰਗੋਧੇ ਵਾਲਿਓ, ਐਕਸ਼ਨ ਵੱਜਣੇ ਚਾਹੀਦੇ ਆ, ਐਕਸ਼ਨ ਵੱਜਣੇ ਚਾਹੀਦੇ ਆ। ਮੰਨਿਆ, ਭੱਜ ਲੈ, ਭੱਜ ਲੈ, ਭੱਜ ਲੈ। ਉਹ ਵੱਜ ਗਈ ਥਾਪੀ, ਉਹ ਵੱਜ ਗਈ ਥਾਪੀ, ਵੱਜ ਗਈ ਤਾੜੀ।
ਏ ਹਾਂ, ਦੇਖ ਲੈ ਗਲੈਰੀਆ ਮੋਰਾ ਵੀ ਹੁਣ ਕਰਨਾ
ਆਓ ਪੰਜਾਬਣ ਦੀ
ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਜੱਗੂ ਐਨ ਕੋਸ਼ਿਸ਼ ਕਰਦਾ ਹੋਇਆ ਕਿ ਲੀਡਰ ਵੀ ਆਉਣੇ ਤੇ ਬੁਲਾ
ਕਿ ਦੇਸੀ ਘਿਓ ਦੀ ਚੂਰੀ, ਆਹ ਸੁਣ ਮਾਂ ਦੇ ਮੱਖਣਾ ਦੇ, ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਅੰਬਿਆ ਜ਼ੋਰ ਪੱਟਾਂ ਦਾ ਲਾ ਦੇ, ਆਹ ਮਸਲਾ ਕੱਪ ਦਾ ਬਣ ਗਿਆ ਈ। ਹੁਣ ਤੂੰ ਦੋ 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 ਆਹ ਦੋ ਦੋ ਰੇਡਾਂ ਪਾ ਦੇ ਮਾਨਕੀ ਵਾਲਾ, ਆ ਮਾਨਕੀ ਵਾਲਾ।
ਓ ਗੋਪੀ, ਤੂੰ ਤਾਂ ਜਫਾ ਲਾ ਦੇ, ਮਸਲਾ ਕੱਪ ਦਾ ਬਣ ਗਿਆ ਈ। ਗੋਪੀ, ਤੂੰ ਤਾਂ ਜਫਾ ਲਾ ਦੇ। ਆਓ ਵੇਖ।
ਜੱਫੇ ਦੇ ਸੌ ਡਾਲਰ। ਲਓ ਮੰਨੇ ਦੀ ਪਈ ਕਬੱਡੀ ਤੇ ਆਇਆ ਅਬਦੁੱਲਾ ਰਾਜਪੂਤ ਇਸ ਸਮੇਂ। ਆ ਬੱਲੇ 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 ਬੱਲੇ, ਕਬੱਡੀ ਆ ਕਬੱਡੀ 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 ਕਬੱਡੀ। ਹਾਂ ਵਾਹ, ਇਹ ਆ ਰਾਜਪੂਤ, ਇਹ ਆ ਰਾਜਪੂਤ ਸਰਗੋਧੇ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ।
ਸਿਰੇ ਦੀ, ਸਿਰੇ ਦੀ, ਸਿਰਾ
ਧਰਮੇ ਸੋਤੇ ਉਹਨਾਂ ਦੀ ਟੀਮ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਹਰ ਰਾਜੂ ਦੀ ਪਈ ਕਬੱਡੀ ਤੇ ਇੱਕ ਵਾਰੀ ਫੇਰ ਇਸ ਸਮੇਂ ਸਰਗੋਧੇ ਵਾਲਾ ਹਰ ਰਾਜਪੂਤ ਕਬੱਡੀ ਕਬੱਡੀ ਹ ਕਬੱਡੀ ਕਬੱਡੀ ਕਬੱਡੀ, ਰਾਜੂ ਤੇ ਰਾਜਪੂਤ।
ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ।
ਵਾਹ, ਇਹ ਆ ਕੋਟਲਾ ਭੜੀ ਵਾਲਾ, ਇੱਕ ਅੰਗ ਦਾ ਵਾਧਾ।
ਲਾ ਰਾਜੂ ਬੁੱਕਦਾ ਫਿਰਦਾ ਹੈ
ਹਾਂ, ਉਂਗਲ ਤਾਂ ਖੜੀ ਸੀ।
ਕਿ ਪੈਂਦੇ ਬਿਨਾਂ ਕਬੱਡੀ ਅਮੀਨ ਚੱਕ ਬੁੱਢਾ ਇੱਕ ਸੌ ਦੋ ਦੀ ਧਰਤੀ ਨਿਊਜ਼ੀਲੈਂਡ ਦੇ ਕਬੱਡੀ ਕੱਪ ਦਾ ਬੈਸਟ ਬਣਿਆ, ਪਰ ਕਾਲੇ ਸੰਘਿਆਂ ਦਾ ਸ਼ਨੀ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਨਹੀਂ ਰੀਸਾਂ ਮਾਨ ਦੇ ਸ਼ੇਰ ਪੁੱਤ ਦੀਆਂ। ਆਹ ਦੁਨੀਆ ਨੱਚ ਉੱਠੀ ਹੈ, ਅੱਜ ਦੁਨੀਆ ਨੱਚ ਉੱਠੀ ਹੈ। ਮੁੰਡੇ ਨੇ ਕਹਿੰਦੇ ਮੇਲਾ ਬਣਾਤਾ, ਆਹ ਮੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ। ਆਹ ਕਾਲੇ ਸੰਘਿਆਂ ਵਾਲੇ ਨੇ ਮੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ, ਪਰ ਮਾਲਕ ਮਾਲਕ ਭੱਜਾ ਜਾਂਦਾ ਹੈ। ਲਓ ਗੁੱਲੂ ਪੱਡਾ ਕੀ ਐਲਾਨ ਕਰਦਾ ਹੈ ਵੀ ਪੁਆਇੰਟ ਕਿਹਦਾ ਹੈ, ਪੁਆਇੰਟ ਕਿਹੜੀ ਟੀਮ ਦੇ ਸਹੀ।
ਇੱਕ ਵਾਰੀ ਫੇਰ ਆਏ ਅੰਬੇ ਦੀ, ਓਏ ਅੰਬੇ ਦੀ ਤੇ ਉਹੀ ਉਹ ਸਨੀ ਇਸ ਸਮੇਂ ਇੱਕ ਪਾਸੇ ਪਿੰਦੂ ਆ ਸੀਚੇ ਵਾਲੀਆ ਕੋਸ਼ਿਸ਼ ਕਰਦਾ ਪਰ ਪੁਆਇੰਟ, ਸੀਚੇ ਵਾਲੀਆ ਕੋਸ਼ਿਸ਼ ਕਰਦਾ ਪਰ ਪੁਆਇੰਟ ਅੰਬੇ ਦਾ। ਇਸ ਸਮੇਂ ਆ ਪਈ ਹੋਈ ਕਬੱਡੀ ਦੇ ਹੁਣ ਵੇਖਾਂਗੇ ਕੌਣ ਇਹ ਖਡੂਰ ਸਾਹਿਬੀਆ ਆ। ਸੱਤੂ, ਸੱਤੂ ਦੇ ਰਾਜੂ, ਆ ਰਾਜੂ ਦੇ ਸੱਤੂ।
ਉਧਰ ਵੀ ਜੱਫਾ, ਉਧਰ ਵੀ ਜੱਫਾ, ਇੱਧਰ ਵੀ ਜੱਫਾ, ਉਧਰ ਵੀ ਜੱਫਾ।
ਕਬੱਡੀ ਕਬੱਡੀ ਆ ਕਬੱਡੀ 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 ਕਬੱਡੀ।
ਕਿਆ ਬਾਤ ਹੈ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਇਹ ਇਹ ਇਹਨੂੰ ਕਹਿੰਦੇ ਵੀ ਜੱਫੇ ਤੇ ਜੱਫਾ, ਠਾ ਜੱਫਾ।
ਵਾਹ, ਆ ਗਿਆ ਅਗਲੀ ਕਬੱਡੀ ਆ ਅੰਬੇ ਦੀ। ਓ ਬੱਲੇ, ਓ ਅੰਮ੍ਰਿਤ, ਓ ਬਰਸਾਲਪੁਰੀਆ,
ਆਓ, ਇਹ ਅਮਰਤਾ ਬਰਸਾਲ ਪਰੀਆ, ਇਹ ਅਮਰਤਾ ਬਰਸਾਲ ਪਰੀਆ। ਹਟ ਜਾਓ ਸੋਨੂ ਬਾੜ ਜੀ, ਥੋੜਾ ਪਿੱਛੇ ਹਟ ਜਾਓ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ, ਅੰਤਮ ਪਲ ਹੈ।
ਓ ਮੰਨਾ, ਇਹ ਮੰਨਾ ਬਾਲੋ ਵਾਲਾ।
ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ ਮੈਚ ਦੇਖਦੇ ਆ। ਅਵਤਾਰ।